ਇਹ ਬੜੀ ਸ਼ਰਮ ਵਾਲੀ ਗੱਲ ਹੈ ਕਿ ਉਹ ਸਾਡੇ ਘਰ ਦੇ ਵਿੱਚ ਆ ਕੇ ਸਾਡੇ ਨੌਜਵਾਨਾਂ ਨੂੰ ਮਾਰ ਦੇਣ ਤੇ ਸਾਡੇ ਵੱਲੋਂ ਉਹਨਾਂ ਦੇ ਉੱਪਰ FIR ਵੀ ਦਰਜ ਨਾ ਹੋਵੇ। ਇਹਦੇ ਜਵਾਬ ਦੇ ਸਕਦੇ ਨੇ ਭਗਵੰਤ ਮਾਨ ਸਰਕਾਰ। ਪਰ ਮੈਂ ਭਗਵੰਤ ਮਾਨ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਪੰਜਾਬ ਜਿਹੜਾ ਹੈ ਨਾ, ਇਹ ਇੱਕ ਪਾਸਾ ਹੀ ਕਰ ਦਿੰਦਾ ਹੁੰਦਾ ਹੈ। ਇਹ ਜੀ ਪੂਰੇ ਭਾਰਤ ਨੂੰ ਕਾਲ ਦਿੱਤੀ ਗਈ ਹੈ, ਜਿੱਥੇ ਜਿੱਥੇ ਕਿਸੇ ਦੀ ਸਮਰੱਥਾ ਕਰਦਾ ਹੈ। ਪਰ ਇਹ ਕਈ ਵਾਰੀ ਜਿਹੜੇ ਮਾਰਚ ਕੀਤੇ ਜਾਂਦੇ ਆ ਨਾ, ਇਹ ਲੰਮੇ ਵੀ ਹੋ ਜਾਂਦੇ ਹੁੰਦੇ, 2 ਘੰਟੇ ਵੱਧ ਵੀ ਜਾਂਦੇ ਹੁੰਦੇ ਨੇ, 2 ਘੰਟੇ ਕਈ ਵਾਰੀ ਘੱਟ ਵੀ ਜਾਂਦੇ ਹੁੰਦੇ ਨੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਇੱਥੇ ਅੱਜ ਅਨਦਾਤਾ ਕਿਸਾਨ ਯੂਨੀਅਨ ਦੇ ਸਾਰੇ ਮੈਂਬਰ ਹੈ ਨੇ, SKM ਦੀ ਕਾਲ ਸੀ। ਇੱਥੇ ਮੈਂ ਦੱਸ ਦੇਣਾ ਚਾਹੁੰਦਾ ਵੀ ਜਿਸ ਦਿਨ ਤੋਂ ਸ੍ਰਿਸ਼ਟੀ ਬਣੀ ਹੈ, ਜਿਸ ਦਿਨ ਤੋਂ ਧਰਤੀ ਹੋਂਦ ਵਿੱਚ ਆਈ ਹੈ, ਖੇਤੀਬਾੜੀ ਦਾ ਕੰਮ ਉਦਣ ਤੋਂ ਹੀ ਚੱਲ ਪਿਆ ਸੀ। ਸਰਕਾਰ ਨੂੰ ਹਰ ਉਹ ਨੀਤੀ ਬਣਾਉਣੀ ਚਾਹੀਦੀ ਹੈ ਜਿਹਦੇ ਨਾਲ ਇਹ ਕਹਿ ਸਕਦੇ ਆ ਕਿ ਜੋ ਖੇਤੀਬਾੜੀ ਦੇ ਨਾਲ ਜੁੜੇ ਹੋਏ ਲੋਕ ਨੇ, ਇਹਨੂੰ ਇੱਕ ਲਾਹੇਵੰਦ ਧੰਦਾ ਬਣਾਇਆ ਜਾਵੇ। ਐਗਰੀਕਲਚਰ ਦਾ ਕੰਮ ਜਿਹੜਾ ਇਹ ਲੰਮੇ ਸਮੇਂ ਤੋਂ, ਲੰਮਾ ਸਮਾਂ ਵੀ ਸ਼ਬਦ ਵਰਤਾਂ ਤੇ ਮੇਰੇ ਖਿਆਲ ਛੋਟਾ ਹੋ ਜਾਵੇਗਾ। ਜਿੱਦਣ ਤੋਂ ਸ੍ਰਿਸ਼ਟੀ ਹੋਂਦ ਵਿੱਚ ਆਈ ਹੈ, ਉਦਣ ਤੋਂ ਇਹ ਕੰਮ ਚੱਲਦਾ ਪਿਆ। ਸਰਕਾਰ ਨੂੰ ਹਰ ਉਹ ਨੀਤੀ ਬਣਾਉਣੀ ਚਾਹੀਦੀ ਹੈ ਜਿਹਦੇ ਵਿੱਚੋਂ ਲਾਹੇਵੰਦ ਦਾ ਧੰਦਾ ਬਣ ਕੇ ਤੇ ਕਿਸਾਨ ਖੁਸ਼ਹਾਲ ਹੋਵੇ। ਜੇ ਕਿਸਾਨ ਖੁਸ਼ਹਾਲ ਹੋਵੇਗਾ ਤੇ ਉਸ ਤੋਂ ਬਾਅਦ ਸਾਰਾ ਮਸਲਾ ਆਪਣੇ ਆਪ ਹੀ ਹੱਲ ਹੋ ਜਾਵੇਗਾ। ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਨੇ ਤੇ ਜੇ ਰੀੜ੍ਹ ਦੀ ਹੱਡੀ ਨੂੰ ਅਸੀਂ ਕਮਜ਼ੋਰ ਕਰ ਦਿਆਂਗੇ ਤੇ ਮੇਰੇ ਖਿਆਲ ਸਰੀਰ ਚੱਲ ਫਿਰ ਨਹੀਂ ਸਕੇਗਾ। ਇਸ ਕਰਕੇ ਰੀੜ੍ਹ ਦੀ ਹੱਡੀ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ।
ਕਿੱਦਾਂ ਦੇਖਦੇ ਹੋ ਹਰਿਆਣਾ ਸਰਕਾਰ ਨੂੰ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੇ ਜਿਹੜੇ ਕਿਸਾਨ ਆ ਉਹਨਾਂ ਤੇ ਹਮਲਾ ਕੀਤਾ ਗਿਆ ਔਰ ਪੰਜਾਬ ਸਰਕਾਰ ਦੇ ਵੱਲੋਂ ਕੋਈ ਹਾਲੇ ਤੱਕ ਜਿਹੜਾ ਜਵਾਬ ਨਹੀਂ?
ਇਹ ਬੜੀ ਸ਼ਰਮ ਵਾਲੀ ਗੱਲ ਹੈ ਕਿ ਉਹ ਸਾਡੇ ਘਰ ਦੇ ਵਿੱਚ ਆ ਕੇ ਸਾਡੇ ਨੌਜਵਾਨਾਂ ਨੂੰ ਮਾਰ ਦੇਣ ਤੇ ਸਾਡੇ ਵੱਲੋਂ ਉਹਨਾਂ ਦੇ ਉੱਪਰ FIR ਵੀ ਦਰਜ ਨਾ ਹੋਵੇ। ਇਹ ਬੜੀ ਸ਼ਰਮ ਵਾਲੀ ਗੱਲ ਹੈ। ਇਹਦੇ ਜਵਾਬ ਦੇ ਸਕਦੇ ਨੇ ਭਗਵੰਤ ਮਾਨ ਸਰਕਾਰ। ਪਰ ਮੈਂ ਭਗਵੰਤ ਮਾਨ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਪੰਜਾਬ ਜਿਹੜਾ ਹੈ ਨਾ, ਇਹ ਇੱਕ ਪਾਸਾ ਹੀ ਕਰ ਦਿੰਦਾ ਹੁੰਦਾ ਹੈ। ਜੇ ਤੁਹਾਨੂੰ 92 ਆਈਆਂ ਸੀ, ਇੱਕ ਪਾਸਾ ਕਰ ਦਿੱਤਾ, ਤੇ ਜੇ ਕੱਲ੍ਹ ਨੂੰ ਤੁਹਾਡੀਆਂ ਨੀਤੀਆਂ ਤੋਂ ਦੁਖੀ ਹੋ ਗਏ ਤਾਂ ਪਾਸਾ ਦੂਜੇ ਪਾਸੇ ਵੀ ਹੋ ਜਾਣਾ। ਬਾਕੀ ਸੰਗਰੂਰ ਦੇ ਵਿੱਚ ਤੁਸੀਂ ਵੇਖ ਹੀ ਲਿਆ ਸੀ ਵੀ ਜਿਹਨੂੰ ਤੁਸੀਂ ਆਪਣੀ ਰਾਜਧਾਨੀ ਕਹਿੰਦੇ ਸੀ, ਜਿੱਥੋਂ ਵੱਡੇ ਵੱਡੇ ਦਾਅਵੇ ਸੀ ਵੀ ਸੰਗਰੂਰ ਦੇ ਵਿੱਚ ਨਹੀਂ ਅਸੀਂ ਹਾਰ ਸਕਦੇ, ਤੁਹਾਡੀ ਜਿੱਤ ਤੋਂ ਬਾਅਦ, ਤੁਹਾਡੀ ਸਰਕਾਰ ਬਣਨ ਤੋਂ ਬਾਅਦ ਹੀ ਜਿਹੜਾ ਇਲੈਕਸ਼ਨ ਹੋਇਆ, ਉਹਦੇ ਵਿੱਚ ਤੁਹਾਨੂੰ ਸੰਗਰੂਰ ਦੇ ਵਿੱਚ ਲੋਕਾਂ ਨੇ ਸ਼ੀਸ਼ਾ ਵਿਖਾਤਾ ਤੇ ਸ਼ੀਸ਼ਾ ਆਉਣ ਵਾਲੇ ਸਮੇਂ ਵਿੱਚ ਵਿਖਾਉਣਗੇ। ਇਸ ਕਰਕੇ ਲੋਕਾਂ ਦਾ ਵਿਸ਼ਵਾਸ ਨਾਲ ਲੈ ਕੇ ਚੱਲੋ। ਪੰਜਾਬ ਦੇ ਪੁੱਤ ਮਰਦੇ ਪਏ ਨੇ ਤੇ ਪੰਜਾਬ ਦੇ ਪੁੱਤਾਂ ਦੀ ਸਾਰ ਲਈ ਜਾਵੇ ਤੇ ਹਰਿਆਣਾ ਦੇ ਉੱਪਰ FIR ਜਿਹੜੀ ਦਰਜ ਹੋਣੀ ਚਾਹੀਦੀ ਹੈ।
ਅੱਜ ਜਿਹੜਾ ਤੁਸੀਂ ਟਰੈਕਟਰ ਮਾਰਚ ਕਰ ਰਹੇ ਹੋ, ਕਿੰਨੇ ਤੋਂ ਕਿੰਨੇ ਸਮੇਂ ਤੱਕ ਕਰ ਰਹੇ ਹੋ ਔਰ ਪੂਰੇ ਪੰਜਾਬ 'ਚ ਹੋ ਰਿਹਾ ਕਿ ਵੱਖ-ਵੱਖ ਸੂਬਿਆਂ 'ਚ ਟਰੈਕਟਰ ਮਾਰਚ?
ਇਹ ਜੀ ਪੂਰੇ ਭਾਰਤ ਨੂੰ ਕਾਲ ਦਿੱਤੀ ਗਈ ਹੈ, ਜਿੱਥੇ ਜਿੱਥੇ ਕਿਸੇ ਦੀ ਸਮਰੱਥਾ ਕਰਦਾ ਹੈ। ਪਰ ਇਹ ਕਈ ਵਾਰੀ ਜਿਹੜੇ ਮਾਰਚ ਕੀਤੇ ਜਾਂਦੇ ਆ ਨਾ, ਇਹ ਲੰਮੇ ਵੀ ਹੋ ਜਾਂਦੇ ਹੁੰਦੇ, 2 ਘੰਟੇ ਵੱਧ ਵੀ ਜਾਂਦੇ ਹੁੰਦੇ ਨੇ, 2 ਘੰਟੇ ਕਈ ਵਾਰੀ ਘੱਟ ਵੀ ਜਾਂਦੇ ਹੁੰਦੇ ਨੇ। ਪਰ ਸਾਡਾ ਮਕਸਦ ਇਹ ਵੀ ਕਿਸੇ ਨੂੰ ਘੱਟੋ ਘੱਟ ਪਰੇਸ਼ਾਨ ਕੀਤਾ ਜਾਵੇ, ਇੱਥੋਂ ਲੋਕਾਂ ਦੇ ਲਾਂਘੇ ਟੱਪ।
ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੇ ਕਿਸਾਨਾਂ ਵੱਲੋਂ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਕੀ ਕਾਰਨ ਔਰ ਕੀ ਮੰਗਾਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਤਰਨਜੀਤ ਸਿੰਘ ਨਿਮਾਣਾ, ਸੂਬਾ ਪ੍ਰਧਾਨ ਅਨਦਤਾ ਕਿਸਾਨ ਯੂਨੀਅਨ। ਅੱਜ ਇਹ ਪੰਜਾਬ ਦੇ ਵਿੱਚ ਪ੍ਰਦਰਸ਼ਨ ਨਹੀਂ ਹੋ ਰਿਹਾ, ਇਹ ਸਮੁੱਚੇ ਭਾਰਤ ਦੇ ਵਿੱਚ ਹੋ ਰਿਹਾ। ਐਸਕੇਐਮ ਦੇ ਸੱਦੇ ਉੱਤੇ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਤੇ ਸਮੁੱਚੇ ਭਾਰਤ ਦੇ ਵਿੱਚ ਜਿਹੜਾ ਡਬਲਯੂਟੀਓ ਹੈ, ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਜਿਹੜਾ ਨੀਤੀਆਂ ਤੈਅ ਕਰਦਾ, ਕਿਸਾਨ ਮਾਰੂ ਨੀਤੀਆਂ ਤੈਅ ਕਰਦਾ, ਤੇ ਭਾਰਤ ਸਰਕਾਰ ਨਾਲ ਉਹਦਾ ਐਗਰੀਮੈਂਟ ਹੈ, ਜਿਹਦੇ ਕਰਕੇ ਭਾਰਤ ਸਰਕਾਰ ਉਹਨਾਂ ਮੁਤਾਬਕ ਚੱਲਦੀ ਹੈ। ਸੋ ਅੱਜ ਵੀਟੀਓ ਦੀ ਸਾਊਦੀ ਅਰਬ ਦੇ ਵਿੱਚ 26, 27, 28, 3 ਦਿਨ ਦੀ ਮੀਟਿੰਗ ਹੈ। ਉਸ ਮੀਟਿੰਗ ਨੂੰ ਦੇਖਦੇ ਹੋਏ ਐਸਕੇਐਮ ਵੱਲੋਂ ਇਹ ਸੱਦਾ ਦਿੱਤਾ ਕਿ ਪੂਰੇ ਭਾਰਤ ਦੇ ਵਿੱਚ ਕਿ ਅੱਜ ਪੂਰੇ ਭਾਰਤ ਦੇ ਵਿੱਚ ਸ਼ਾਂਤਮਈ ਰੋਸ ਪ੍ਰਦਰਸ਼ਨ, ਟਰੈਕਟਰ ਮਾਰਚ ਅਤੇ ਡਬਲਯੂਟੀਓ ਤੇ ਕੇਂਦਰ ਸਰਕਾਰ ਦੇ ਅੱਜ ਇੱਥੇ ਉਹਨਾਂ ਦੇ ਸੱਦੇ ਦਾ ਅੰਨਦਾਤਾ ਕਿਸਾਨ ਵੱਲੋਂ ਪੁਤਲੇ ਫੂਕੇ ਜਾਣਗੇ।
ਜਿਹੜਾ ਅੱਜ ਤੁਸੀਂ ਟਰੈਕਟਰ ਮਾਰਚ ਕੱਢ ਰਹੇ ਹੋ, ਟਰੈਕਟਰ ਮਾਰਚ ਸ਼ਾਂਤਮਈ ਤਰੀਕੇ ਨਾਲ ਕੀਤਾ ਜਾਏਗਾ ਕਿ ਰੋਡ ਵੀ ਬੰਦ ਕੀਤਾ ਜਾਏਗਾ?
ਨਹੀਂ, ਕੋਈ ਰੋਡ ਬੰਦ ਨਹੀਂ ਕਰਨਾ, ਕਿਸੇ ਰਾਹਗੀਰ ਨੂੰ, ਅਸੀਂ ਸੰਗਤ ਨੂੰ ਪਰੇਸ਼ਾਨ ਨਹੀਂ ਕਰਨਾ। ਕੇਵਲ ਸਾਡਾ ਸ਼ਾਂਤਮਈ, ਪੀਸਫੁਲੀ ਇਹ ਅੱਜ ਦਾ ਟਰੈਕਟਰ ਮਾਰਚ ਸੀ ਤੇ ਨਾਲ ਸ਼ਾਂਤਮਈ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਕੇਵਲ ਸਾਡਾ ਇੱਕ ਮੈਸੇਜ ਹੈ, ਜਿਹੜੀ ਸਾਊਦੀ ਅਰਬ ਦੇ ਵਿੱਚ ਅੱਜ ਡਬਲਯੂਟੀਓ ਦੀ ਮੀਟਿੰਗ ਚੱਲ ਰਹੀ ਹੈ, ਉਹਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਕਿਸਾਨ ਮਾਰੂ ਨੀਤੀਆਂ ਨੇ, ਇਹ ਜਿਹੜੀ ਨੇ ਪੂਰੇ ਭਾਰਤ, ਪੂਰੇ ਵਰਲਡ ਦੇ ਵਿੱਚ ਇਹ ਲਾਗੂ ਕੀਤੀਆਂ, ਇਹਨੂੰ ਰੱਦ ਕਰੇ, ਨਹੀਂ ਇਹ ਪੂਰੇ ਵਰਲਡ ਦੇ ਵਿੱਚ ਇਹ ਇੱਕ ਵਿਸ਼ਵ ਯੁੱਧ ਦਾ ਕਾਰਨ ਬਣ ਸਕਦਾ। ਸੋ ਭਾਰਤ ਸਰਕਾਰ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਹਾਂ ਤੇ ਅਪੀਲ ਵੀ ਕਰਦੇ ਹਾਂ, ਜਿਹੜੇ ਅੱਜ ਹਾਲਾਤ ਬਣੇ ਆ ਕਿਸਾਨਾਂ ਦੇ ਉੱਤੇ, ਕਿਸ ਤਰ੍ਹਾਂ ਸਾਡੀ ਸਰਕਾਰ ਹੀ ਸਾਡੀ ਵੋਟਾਂ ਲੈ ਕੇ ਹੀ ਕਿਸ ਤਰ੍ਹਾਂ ਜ਼ਬਰ ਤਸ਼ੱਦਦ ਕਰ ਰਹੀ ਹੈ, ਜਿਵੇਂ ਅਸੀਂ ਪਤਾ ਨਹੀਂ ਕਿਹੜੇ ਮੁਲਕ ਤੋਂ ਆਏ, ਕਿੱਥੋਂ ਦੇ ਨਾਗਰਿਕ ਹਾਂ ਅਸੀਂ, ਤੇ ਉਹ ਕਰ ਰਹੀ ਹੈ ਜ਼ਬਰ, ਉਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਔਰ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਡਬਲਯੂਟੀਓ, ਜੋ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦਾ ਉਹ ਮੈਂਬਰ ਬਣਿਆ ਹੋਇਆ, ਉਹਦੇ ਚੋਂ ਬਾਹਰ ਆਵੇ ਤੇ ਤਾਂ ਕਿ ਜਿਹੜਾ ਭਾਰਤ ਹੈ ਸਾਡਾ ਖੁਸ਼ਹਾਲ ਹੋਵੇ ਤੇ ਸਾਡੀ ਏਕਤਾ ਤੇ ਅਖੰਡਤਾ ਬਣੀ ਰਵੇ।
ਕਿੱਦਾਂ ਦੇਖਦੇ ਹੋ ਜਿਹੜਾ ਕਿਸਾਨ ਆਪਣੀ ਮੰਗਾਂ ਲੈ ਕੇ, ਭਾਵੇਂ ਸਿੰਘੂ ਬਾਰਡਰ ਦੀ ਗੱਲ ਕਰ ਲਈਏ ਜਾਂ ਖਨੌਰੀ ਬਾਰਡਰ ਦੀ ਗੱਲ ਕਰ ਲਈਏ, ਉੱਥੇ ਬੈਠੇ ਨੇ, ਔਰ ਜੇ ਹਰਿਆਣਾ ਸਰਕਾਰ ਦੀ ਗੱਲ ਕਰੀਏ ਤਾਂ ਕਈ ਜਿਹੜੇ ਕਿਸਾਨ ਹੈ ਜਿਨ੍ਹਾਂ ਦੀ ਮੌਤ ਵੀ ਹੋਈ ਔਰ ਕਈ ਕਿਸਾਨ ਜਿਹੜੇ ਗੰਭੀਰ ਜ਼ਖਮੀ ਵੀ ਹੋਏ ਨੇ।
ਸੋ ਇਹ ਅਤਿ ਨਿੰਦਣਯੋਗ ਹੈ ਕਿ ਜਿਹੜੀ ਸਾਡੀ ਮਾਨ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਤੇ ਖੱਟਰ ਸਰਕਾਰ, ਇਹ ਦੋਨਾਂ ਨੇ ਰਲ ਕੇ ਇਹ ਜ਼ੁਲਮ ਕੀਤਾ ਕਿਸਾਨਾਂ ਦੇ ਉੱਤੇ।
ਨਿਹੱਥੇ ਕਿਸਾਨ ਆਪਣੀਆਂ ਅਧੂਰੀਆਂ ਮੰਗਾਂ ਮਨਵਾਉਣ ਦੇ ਲਈ ਜਦੋਂ ਦਿੱਲੀ ਵੱਲ ਨੂੰ ਕੂਚ ਕਰ ਰਹੇ ਸੀ, 13 ਤਰੀਕ ਤੋਂ ਲੈ ਕੇ ਅੱਜ ਤੱਕ ਉਹ ਨਿਹੱਥੇ ਸ਼ਾਂਤਮਈ ਰੋਸ ਪ੍ਰਦਰਸ਼ਨ ਕਰ ਰਹੇ ਸੀ। ਕਿਸ ਤਰ੍ਹਾਂ ਉਹਨਾਂ ਨੇ, ਤੁਸੀਂ ਸਾਰਿਆਂ ਨੇ ਮੀਡੀਆ ਨੇ ਕਵਰ ਕੀਤਾ, ਤੁਹਾਡਾ ਧੰਨਵਾਦ ਹੈ। ਕਿਸ ਤਰ੍ਹਾਂ ਗ੍ਰਨੇਡ ਹੇਠ ਨਾਲ ਹਮਲੇ ਕੀਤੇ ਗਏ, ਡਰੋਨ ਦੇ ਰਾਹੀਂ ਕੀਤੇ ਗਏ, ਪਲਾਸਟਿਕ ਦੀ ਗੋਲੀਆਂ ਮਾਰੀ, ਡਾਂਗਾਂ ਫੇਰੀਆਂ, ਅੱਥਰੂ ਗੈਸ ਦੇ ਗੋਲੇ ਛੱਡੇ, SRR rifle ਹੈ ਜਿਹੜੀ ਭਾਰਤ ਦੀ ਸਭ ਤੋਂ ਵਧੀਆ, ਉਹਦੀ ਗੋਲੀਆਂ ਨਾਲ ਮਾਰੇ ਗਏ ਕਿਸਾਨ, ਕਈ ਸ਼ਹੀਦ ਹੋਏ, 400 ਤੋਂ ਵੱਧ ਫੱਟੜ ਹੋਏ, ਜ਼ਖਮੀ ਹੋਏ। ਸੋ ਇਹ ਬਹੁਤ ਹੀ ਜ਼ਬਰ ਕੀਤਾ ਸਰਕਾਰ ਨੇ। ਸੋ ਇਹਦੇ ਵਿੱਚ ਮਾਨ ਸਰਕਾਰ ਵੀ ਓਨੀ ਦੋਸ਼ੀ ਹੈ। ਜੇ ਸਾਡੇ ਪੰਜਾਬ ਦੇ ਨੌਜਵਾਨਾਂ ਨੇ, ਕਿਸਾਨਾਂ ਨੇ ਬੈਰੀਕੇਡ ਦੀ ਜੇ ਪੱਟਣ ਲਈ ਉੱਥੇ JCB, ਪੋਲੀਕੇਨ, ਬੁਲਟ ਪ੍ਰੂਫ ਮਸ਼ੀਨਾਂ ਮੰਗਾਈਆਂ ਤਾਂ ਉਹਨਾਂ ਦੇ 302 ਦੇ ਪਰਚੇ ਦੇ ਦਿੱਤੇ ਰਾਜਪੁਰੇ ਦੀ ਪੁਲਿਸ ਨੇ। ਸੋ ਇਹਦੀ ਵੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਬਦਲਾਅ ਦੀ ਸਰਕਾਰ ਸੀ ਉਹਦੀ ਨਿੰਦਿਆ ਕਰਦੇ ਹਾਂ। ਕਿਸਾਨਾਂ ਦੀਆਂ ਵੋਟਾਂ ਲੈ ਕੇ ਤੇ ਕਿਸਾਨਾਂ ਤੇ ਪਰਚੇ ਦਰਜ, ਜਦ ਕਿ ਪਰਚੇ ਦਰਜ ਬਣਦੇ ਸੀਗੇ ਹਰਿਆਣਾ ਸਰਕਾਰ ਤੇ, ਖੱਟਰ ਸਰਕਾਰ ਤੇ, ਪੁਲਿਸ ਤੇ, ਜਿਹੜੀ ਸਾਡੀ ਹਦੂਦ ਦੇ ਵਿੱਚ ਆ ਕੇ ਸਾਡੇ ਉੱਪਰ ਗੋਲੀਆਂ ਮਾਰ ਕੇ ਹਮਲੇ ਕੀਤੇ ਆ। ਸੋ ਮਾਨ ਸਰਕਾਰ ਨੂੰ ਚਾਹੀਦਾ ਕਿ ਜਿਨ੍ਹਾਂ ਨੌਜਵਾਨਾਂ ਦੇ ਪਰਚੇ ਉਹਨਾਂ ਨੇ ਦਿੱਤੇ ਆ, ਸਾਡੇ ਜਿਹੜੇ JCB ਮਸ਼ੀਨਾਂ ਲੈ ਕੇ ਗਏ ਸੀਗੇ, ਉਹਨਾਂ ਦੇ ਪਰਚੇ ਰੱਦ ਕਰੇ।